ਆਪਣੇ ਨਾਲ ਜੁੜੇ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਸਾਨ ਭਰਾਵੋ, ਆਪਣੇ ਕੋਲੇ ਜਿਹੜੀ ਆਹ ਵੈਰਾਈਟੀ ਹੈ ਪੀ ਆਰ ਇੱਕ ਸੌ ਛੱਬੀ ਹੈ। ਤਕਰੀਬਨ ਵੀਹ ਪੱਚੀ ਪਰਸੈਂਟ ਤੀਹ ਪਰਸੈਂਟ ਦਾਣੇ ਇਹ ਪਕਾ ਚੁੱਕੀ ਹੈਗੀ, ਬਾਕੀ ਇਹਦੇ ਵਿੱਚ ਹਰੇ ਦਾਣੇ ਆ। ਆਪਾਂ ਗੱਲ ਕਰਦੇ ਹਾਂ ਮੱਛਰ ਦੀ, ਕਿਉਂਕਿ ਇਹ ਵੀਡੀਓ ਆਪਾਂ ਤਾਂ ਬਣਾਉਂਦੇ ਆ, ਸਾਡੇ ਹਜੇ ਕਿਸਾਨ ਭਰਾ ਵਿੱਚ ਕੀ ਕਰੀ ਜਾਂਦੇ ਆ ਨਾ, ਇਸ ਵੈਰਾਈਟੀ ਦੇ ਵਿੱਚ ਮਹਿੰਗੀ ਤੋਂ ਮਹਿੰਗੀ ਮੱਛਰ ਵਾਲੀ ਦਵਾਈ ਪਾਈ ਜਾਂਦੇ ਆ। ਦੇਖੋ, ਜੇ ਕਿਸੇ ਨੂੰ ਐਂ ਦੱਸਦੇ ਆ, ਅਗਲਾ ਕੋਈ ਵਿਸ਼ਵਾਸ ਨਹੀਂ ਕਰਦਾ, ਅਗਲਾ ਕਹਿੰਦਾ ਯਾਰ ਜੇ ਫਸਲ ਖਰਾਬ ਹੋ ਗਈ। ਕਿਉਂਕਿ ਕਿਸਾਨ ਭਰਾਵੋ ਦੇਖੋ, ਪੀ ਆਰ ਵੈਰਾਈਟੀ ਹੈ, ਇੱਕ ਸੌ ਛੱਬੀ ਵੈਰਾਈਟੀ ਹੈ, ਹਨਾ। ਪਹਿਲਾਂ ਤਾਂ ਇਹਨੂੰ ਮੱਛਰ ਪੈਂਦਾ ਹੀ ਨਹੀਂ ਹੈਗਾ। ਜਿਹੜੇ ਹਾਲਾਤਾਂ ਦੇ ਵਿੱਚ ਆਪਾਂ ਕਹਿੰਦੇ ਆ ਵੀ ਜਿੱਥੇ ਸੰਘਣੀ ਲਵਾਤੀ ਜਮਾਂ ਹੀ ਤੇ ਰੇਹ ਕੂੜਾ ਬਾਹਲਾ ਜ਼ਿਆਦੇ ਪਾਤਾ, ਉਹ ਵੱਖਰੀ ਗੱਲ ਹੈ। ਫਿਰ ਵੀ ਉਹ 'ਚ ਫਲੈਟ ਦੇ ਦੇਖੋ ਲੱਛਣ ਤਾਂ ਆ ਸਕਦੇ, ਪਰ ਮੱਛਰ ਬਹੁਤ ਘੱਟ ਪੈਂਦਾ। ਇਹਨੂੰ ਜੇ ਆਪਾਂ ਵਿੱਚੋਂ ਦੇਖੀਏ ਤਾਂ ਇਹਦੇ ਵਿੱਚ ਮੱਛਰ ਦੇ ਕੋਈ ਹਾਲਾਤ ਨਹੀਂ ਹੈਗੇ, ਜੀਰੀ ਬਿਲਕੁਲ ਸਾਫ਼ ਹੈਗੀ ਜਮਾਂ ਵਿੱਚੋਂ, ਇਹਦੇ ਵਿੱਚ ਜਮਾਂ ਮੱਛਰ ਨਹੀਂ ਹੈਗਾ, ਜਮਾਂ ਸਾਫ਼ ਹੈ, ਬਿਲਕੁਲ ਓਕੇ ਰਿਪੋਰਟ ਹੈ। ਪਰ ਕਿਸਾਨ ਭਰਾ ਹਜੇ ਵੀ ਮਹਿੰਗੀਆਂ ਤੋਂ ਮਹਿੰਗੀਆਂ ਦਵਾਈਆਂ ਪਾਈ ਜਾਂਦੇ ਆ, ਦੁਕਾਨਦਾਰ ਉਹਨਾਂ ਨੂੰ ਫੜਾਈ ਜਾਂਦੇ ਆ ਤੇ ਉਹ ਆ ਕੇ ਛਿੜਕੀ ਜਾਂਦੇ ਆ। ਦੇਖੋ, ਇਹਦੇ ਵਿੱਚ ਆਪਣਾ ਹੀ ਨੁਕਸਾਨ ਹੈ, ਕਿਉਂਕਿ ਇੰਨਾ ਕੁ ਤਾਂ ਆਪਾਂ ਨੂੰ ਸਮਝਣਾ ਹੀ ਪਊਗਾ ਵੀ ਕਿਹੜੀ ਵੈਰਾਈਟੀ ਹੈ, ਮੱਛਰ ਹੈਗਾ ਕਿ ਹੈ ਨਹੀਂ। ਇੰਨਾ ਕੁ ਫੈਸਲਾ ਤਾਂ ਆਪਾਂ ਲੈ ਸਕਦੇ ਹਾਂ ਵੀ ਆਪਾਂ ਇਹਦੇ 'ਤੇ ਸਪਰੇਅ ਕਰੀਏ ਜਾਂ ਨਾ ਕਰੀਏ, ਕਿਉਂਕਿ ਜਿਹੜੀ ਵੈਰਾਈਟੀ ਅੱਜ ਤੋਂ ਪੰਦਰਾਂ ਦਿਨਾਂ ਨੂੰ, ਅਠਾਰਾਂ ਦਿਨਾਂ ਨੂੰ ਦੋਸਤੋ ਵੱਢੀ ਜਾਣੀ ਹੈ, ਹਨਾ, ਇਹਦੇ ਵਿੱਚ ਆਪਾਂ ਨੂੰ ਦੇਖੋ ਕੀ ਲੋੜ ਆ। ਬਿਲਕੁਲ ਸਾਫ਼ ਹੈ ਇੱਕ ਸੌ ਛੱਬੀ ਵੈਰਾਈਟੀ। ਕਿਸੇ ਦੇ ਦੱਸਣ 'ਤੇ ਜਾਂ ਕਿਸੇ ਦੇ ਕਹਿਣ 'ਤੇ ਕਿਸਾਨ ਭਰਾਵੋ ਨਾ ਸਪਰੇਅ ਕਰੋ। ਤੁਸੀਂ ਆਪਦੀ ਵੈਰਾਈਟੀ ਨੂੰ ਦੇਖੋ ਵੀ ਕਿਵੇਂ ਆ, ਕਿੰਨੇ ਕੁ ਦਿਨਾਂ 'ਚ ਇਹ ਪੱਕ ਜੂਗੀ, ਵੀ ਉਨੇ ਦਿਨਾਂ 'ਚ ਇਹਦਾ ਮੱਛਰ ਵੀ ਕੀ ਕਰੂਗਾ। ਸੋ ਬੇਨਤੀ ਆਪਾਂ ਇਹੀ ਹੈ ਵੀ ਇਹ ਵੀਡੀਓ ਬਣਾਉਣ ਦਾ ਕਾਰਨ ਵੀ ਇਹੀ ਹੈਗਾ ਵੀ ਤਾਂ ਕਿ ਆਪਾਂ ਕਿਸਾਨ ਭਰਾਵਾਂ ਨੂੰ ਇੰਨਾ ਕੁ ਤਾਂ ਦੱਸ ਦਈਏ ਵੀ ਇੰਨਾ ਕੁ ਆਪਾਂ ਸੋਚ ਸਕਦੇ ਹਾਂ ਵੀ ਜਿਹੜੀ ਵੈਰਾਈਟੀ ਚਾਲੀ ਪਰਸੈਂਟ ਪੱਕ ਗਈ, ਪੰਤਾਲੀ ਪਰਸੈਂਟ ਪੱਕ ਗਈ, ਉਹਨੂੰ ਮੱਛਰ ਕੁਛ ਨਹੀਂ ਕਹਿੰਦਾ ਨਾ। ਪੀ ਆਰ ਵੈਰਾਈਟੀ 'ਚ ਬਹੁਤ ਘੱਟ ਮੱਛਰ ਪੈਂਦਾ। ਹਾਂ, ਉਹਨਾਂ ਦੇ ਜ਼ਰੂਰ ਦੋਸਤੋ ਫਲੈਟ ਰੋਗ ਆ ਜਾਂਦਾ ਵੱਧ ਤੋਂ ਵੱਧ, ਜਿਨ੍ਹਾਂ ਨੇ ਯੂਰੀਆ ਬਾਹਲੀ ਪਾਈ ਹੈ ਤੇ ਪਾਣੀ ਬਹੁਤ ਜ਼ਿਆਦਾ ਖੜ੍ਹਦਾ। ਸੋ ਇਹ ਗੱਲ ਦਾ ਧਿਆਨ ਰੱਖਿਓ ਭਰਾਵੋ, ਨਾ ਐਵੇਂ ਵਾਧੂ ਖਰਚ ਕਰਿਓ। ਜੇ ਨਹੀਂ ਆਪ ਨੂੰ ਨੌਲੇਜ ਹੈਗੀ ਤਾਂ ਕਿਸੇ ਨੂੰ ਦਿਖਾ ਲਿਓ, ਪਰ ਰਾਏ ਅਨੁਸਾਰ ਹੀ ਖਰਚ ਕਰਿਓ, ਕਿਉਂਕਿ ਪੀ ਆਰ ਵੈਰਾਈਟੀਆਂ 'ਤੇ ਇਸ ਵਾਰ ਬਹੁਤ ਜ਼ਿਆਦਾ ਖਰਚਾ ਕਰਨ ਦੀ ਲੋੜ ਨਹੀਂ ਪਈ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਕਿਸੇ ਕਿਸਾਨ ਵੀਰ ਦਾ ਫਾਇਦਾ ਹੋ ਸਕੇ। ਧੰਨਵਾਦ ਜੀ।